2 ਸਾਲ ਜੇਲ੍ਹ ਕੱਟਣ ਨਾਲ ਅੱਜ ਕਈ ਆਪਣੇ ਆਪ ਨੂੰ ਪੰਥਕ ਦੱਸਣ ਵਾਲੇ ਨੇ ਤੇ ਉੱਥੇ ਹੀ ਇਹ ਫਿਰ ਤੋਂ ਬਿਆਨ ਵਲਟੋਹਾ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਦਿੱਤੇ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਅੱਜ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਹੁਣ ਕਹਿੰਦੇ ਨੇ ਕਿ ਸਾਨੂੰ ਛੱਡ ਦਿਓ, ਅਸੀਂ ਚੋਣਾਂ ਲੜਨੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਆਰਐਸਐਸ ਨਾਲ, ਯਾਨੀ ਕਿ ਭਾਜਪਾ ਦੇ ਨਾਲ ਇਹਨਾਂ ਦੇ ਲਿੰਕ ਨੇ। ਤੇ ਜਿਸ ਤੋਂ ਬਾਅਦ ਇਹ ਕਹਿ ਕੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਲਕਾਰਿਆ ਗਿਆ ਹੈ। ਤੇ ਉੱਥੇ ਹੀ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਨੇ ਤੇ ਜਿਸ ਤੋਂ ਬਾਅਦ ਕੌਣ ਬਾਜੀ ਮਾਰੇਗਾ, ਇਸ ਦਾ ਫੈਸਲਾ ਜਿਹੜਾ ਕਿ 4 ਜੂਨ ਨੂੰ ਹੋਵੇਗਾ। ਪਰੰਤੂ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਵੋਟਾਂ ਨੂੰ 2 ਦਿਨ ਰਹਿ ਗਏ ਨੇ, ਪਰੰਤੂ ਉੱਥੇ ਹੀ ਹੁਣ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਇੱਕ ਵਾਰ ਫਿਰ ਤੋਂ ਭਾਈ ਅੰਮ੍ਰਿਤਪਾਲ ਅਤੇ ਬਾਕੀ ਉਮੀਦਵਾਰਾਂ ਨੂੰ ਟੱਕਰ ਦੇਣ ਦੇ ਲਈ ਜਿਹੜੀ ਕਿ ਪੂਰੀ ਲਲਕਾਰਿਆ ਜਾ ਰਿਹਾ ਹੈ ਤੇ ਤਿੱਖੇ ਨਿਸ਼ਾਨੇ ਵੀ ਜਿਹੜੇ ਕਿ ਉਹ ਵੀ ਸਾਧੇ ਜਾ ਰਹੇ ਨੇ। ਹੋਰ ਕੀ ਕਹਿਣਾ ਵਿਰਸਾ ਸਿੰਘ ਵਲਟੋਹਾ ਦਾ, ਸੁਣਦੇ ਹਾਂ।
ਕਰਨ ਲਈ ਜਿਹੜੇ ਲੋਕ ਨੇ ਸਾਜ਼ਿਸ਼ਾਂ ਰਚਦੇ ਆ, ਚਾਹੇ ਸਰਕਾਰਾਂ ਨੇ, ਚਾਹੇ ਕੇਂਦਰੀ ਏਜੰਸੀਆਂ ਨੇ, ਜਾਂ ਹੋਰ ਸਿੱਖ ਵਿਰੋਧੀ ਤੇ ਪੰਥ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ, ਅਸੀਂ ਉਹਨਾਂ ਤੋਂ ਜਿਹੜਾ ਬਚ ਕੇ ਰਹਿਣਾ ਹੈ, ਉਹਨਾਂ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਨਹੀਂ ਹੋਣਾ। ਔਰ ਇੱਥੇ ਚਾਰ ਪੰਜ ਉਮੀਦਵਾਰ ਨੇ ਜਿਹੜੇ ਮੁੱਖ ਰੂਪ 'ਚ ਇਲੈਕਸ਼ਨ ਲੜ ਰਹੇ। ਇੱਥੇ ਝਾੜੂ ਵਾਲਿਆਂ ਦਾ 2 ਮਹੀਨੇ ਤੋਂ ਉਮੀਦਵਾਰ ਇਲੈਕਸ਼ਨ ਲੜ ਰਿਹਾ ਹੈ। ਇੱਥੇ ਪੰਥਕ ਤੁਰੇ ਫਿਰਦੇ ਆ, ਕਹਿੰਦੇ ਕਿ ਅਸੀਂ ਵੱਡੇ ਪੰਥਕ ਹੈ। ਪਤਾ ਨਹੀਂ ਕਿੱਥੋਂ ਸਰਟੀਫਿਕੇਟ ਲਿਆਂਦਾ ਹੈ। 2017 ਚ ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਪਾ ਕੇ ਕਹਿੰਦੇ ਕਿ ਪੰਥ ਦੀ ਸੇਵਾ ਹੈ, ਕਿ ਕੈਪਟਨ ਅਮਰਿੰਦਰ ਸਿੰਘ ਪੰਥ ਨੂੰ ਬਚਾਊਗਾ, ਕਿਉਂਕਿ ਉਹਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਸਹੁੰ ਖਾਧੀ ਹੈ। ਤੇ ਉਹਦੇ ਬੁੜਕ ਬੁੜਕ ਕੇ ਇਹਨਾਂ ਪੰਥਕਾਂ ਨੇ ਉਸ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ। ਔਰ 2022 ਦੇ ਵਿੱਚ ਇਹੀ ਪੰਥਕ ਕੇਜਰੀਵਾਲ, ਕੇਜਰੀਵਾਲ, ਅਸੀਂ ਸਾਰੇ ਤੇਰੇ ਨਾਲ ਕਹਿੰਦੇ ਸੀ, ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਤੇ ਹੁਣ ਕਹਿੰਦੇ ਕਿ ਅਸੀਂ ਪੰਥ ਦੇ ਰਾਖੇ। ਤੁਸੀਂ ਕਾਂਗਰਸ ਨਾਲ ਤੇ ਤੁਸੀਂ ਪੰਥਕ, ਤੁਸੀਂ ਕੇਜਰੀਵਾਲ ਨਾਲ ਤੇ ਤੁਸੀਂ ਪੰਥਕ, ਤੁਸੀਂ ਪੰਥ ਦਾ ਠੇਕਾ ਲਿਆ? ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ ਨੇ, ਉਹ ਬੈਠੇ ਆ 34-34 ਸਾਲ ਤੋਂ ਜੇਲ੍ਹ 'ਚ, 29-29 ਸਾਲ ਤੋਂ ਜੇਲ੍ਹ 'ਚ, 28-28 ਸਾਲ ਤੋਂ ਜੇਲ੍ਹ 'ਚ। ਕਿਸੇ ਨੂੰ ਚੇਤਾ ਹੈ? ਕਿਉਂ ਚੇਤਾ ਭੁਲਾਇਆ ਜਾ ਰਿਹਾ ਹੈ? ਇਹਦੇ ਪਿੱਛੇ ਕੀ ਸਾਜ਼ਿਸ਼ ਹੈ, ਕੀ ਕਾਰਨ ਹੈ? ਮੈਂ ਦੱਸਦਾ ਹਾਂ, ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਬੈਠੇ ਜੀ,
ਜਿਨ੍ਹਾਂ 'ਚ
ਸੱਤ ਬੰਦੀ ਸਿੰਘ ਨੇ ਜੇਲ੍ਹ 'ਚ, ਜਿਨ੍ਹਾਂ 'ਚ
ਦੋ 28 ਸਾਲ ਵਾਲੇ, ਤਿੰਨ 29 ਸਾਲ ਵਾਲੇ ਤੇ ਇੱਕ 34 ਸਾਲ।
29 ਸਾਲ ਵਾਲੇ, ਤੇ ਇੱਕ 34 ਸਾਲ ਵਾਲਾ।
ਸੱਤ
ਸੱਤ ਬੰਦੀ ਸਿੰਘ ਨੇ ਮੁੱਖ, ਜਿਨ੍ਹਾਂ ਨੂੰ ਬੰਦੀ ਸਿੰਘ ਕਹਿੰਦੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੂਣੀਆਂ ਦੂਣੀਆਂ ਪੂਰੀਆਂ ਕਰ ਚੁੱਕੇ ਨੇ।
ਜਿਹੜੇ ਛੱਡੇ ਨਹੀਂ ਗਏ ਤੇ ਜਿਨ੍ਹਾਂ ਬਾਰੇ ਅਮਿਤ ਸ਼ਾਹ ਕਹਿੰਦਾ ਆ ਕਿ नहीं छोड़ेंगे, ये माफ करने के लायक नहीं है, इनको माफी नहीं देंगे, ਉਹ ਕਿੰਨੇ ਨੇ? 7। ਤੁਸੀਂ ਮੈਨੂੰ ਦੱਸੋਗੇ, ਆ ਜਿੰਨੇ ਮੇਰੇ ਸੱਜੇ ਖੱਬੇ ਖੜੋਤੇ, ਮੈਂ ਇਹਨਾਂ ਨੂੰ ਵੀ ਕਹਿ ਦੇਣਾ ਵਿੱਚ ਹੀ, ਜਿੰਨੇ ਸਾਹਮਣੇ ਤੁਸੀਂ ਬੈਠੇ ਜੇ, ਆ ਪੁਲਿਸ ਕਰਮਚਾਰੀ ਖੜੋਤੇ ਐ, ਆ ਪ੍ਰੈਸ ਵਾਲੇ ਬੈਠੇ ਐ, ਮੈਨੂੰ ਕੋਈ ਇੱਕ ਜਣਾ ਉੱਠ ਕੇ ਉਹਨਾਂ ਸੱਤਾਂ ਦੇ ਨਾਂ ਦੱਸ ਦਿਓ। ਇੱਕ ਜਣਾ, ਪੂਰੇ ਸੱਤ ਨਾਂ। ਇੱਕ 25 ਸਾਲ ਵਾਲਾ, ਦੋ 28 ਸਾਲ ਵਾਲੇ, ਤਿੰਨ 29 ਸਾਲ ਵਾਲੇ, ਇੱਕ 34 ਸਾਲ ਵਾਲਾ। ਪਤਾ ਨਾਵਾਂ ਦਾ? ਬਦਕਿਸਮਤੀ ਹੈ ਸਾਡੀ, ਜਿਨ੍ਹਾਂ ਨੇ ਜ਼ਿੰਦਗੀਆਂ ਲਾਤੀਆਂ, ਜਿਨ੍ਹਾਂ ਨੇ ਜਵਾਨੀਆਂ ਲਾਤੀਆਂ, 20-20 ਸਾਲ ਦੇ ਗਏ ਸੀ, ਅੱਜ 55 55, 60 60 ਸਾਲ ਦੇ ਹੋ ਗਏ ਐ, ਤੇ ਸਾਨੂੰ ਉਹਨਾਂ ਦੇ ਨਾਮਾਂ ਦੇ ਚੇਤਾ ਨਹੀਂ। ਜਿਹਨੂੰ 1 ਸਾਲ ਹੋਇਆ ਸਿੱਖ ਬਣੇ ਨੂੰ, ਅੰਮ੍ਰਿਤ ਛਕੇ ਨੂੰ, ਤੇ ਜਿਹੜਾ ਇੱਕ
ਦੁੱਖ ਨਹੀਂ ਆਉਂਦਾ? ਮੇਰੇ ਭਰਾ ਨੇ, ਮੇਰੇ ਸਾਥੀ ਨੇ, ਫੈਡਰੇਸ਼ਨ 'ਚ ਇਕੱਠਾ ਕੰਮ ਕੀਤਾ ਆ। ਔਰ ਮੇਰਾ ਇੱਕੋ ਇੱਕ ਮੁੱਦਾ ਆ, ਜਿੱਥੇ ਪੰਥ ਤੇ ਪੰਜਾਬ ਦੇ ਹੋਰ ਮੁੱਦੇ ਐ, ਮਸਲੇ ਐ, ਕਿਸਾਨੀ ਦੇ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਉੱਥੇ ਸਭ ਤੋਂ ਮੁੱਦਾ ਮੇਰਾ ਜਿਹੜਾ ਪੰਜਾਬ ਦਾ ਸਾਂਝਾ ਮੁੱਦਾ ਹੈ, ਚਾਹੇ ਕੋਈ ਵੀ ਧਰਮ ਹੋਵੇ, ਕੋਈ ਵੀ ਜਾਤੀ ਹੋਵੇ, ਸਮੂਹ ਪੰਜਾਬੀਆਂ ਦਾ ਮੈਂ ਕੇਂਦਰ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਹਾਂ ਜਾਂ ਦੇਸ਼ ਦੇ ਹਾਕਮਾਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸਾਡਾ ਮੁੱਦਾ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ। ਔਰ ਮੈਂ ਪਾਰਲੀਮੈਂਟ ਵਿੱਚ ਝੋਲੀ ਵੀ ਅੱਡੂੰਗਾ, ਮਿੰਨਤ ਵੀ ਕਰੂੰਗਾ, ਤਰਲਾ ਵੀ ਮਾਰੂੰਗਾ, ਪਰ ਜੇ ਨਹੀਂ ਮੰਨਣਗੇ ਤੇ ਦਿੱਲੀ ਦੀ ਪਾਰਲੀਮੈਂਟ ਦੀਆਂ ਕੰਧਾਂ ਵੀ ਖੜਕਾਊਂਗਾ। ਆ ਗਰੀਬ ਭਾਈਚਾਰਾ ਆ, ਲੈ ਕੇ ਵੋਟਾਂ ਕੈਪਟਨ ਅਮਰਿੰਦਰ ਸਿੰਘ 25% ਨੀਲੇ ਕਾਰਡ ਕੱਟਤੇ। ਔਰ ਬਾਦਲ ਸਾਹਿਬ ਨੇ ਸਕੀਮ ਸ਼ੁਰੂ ਕੀਤੀ 2007 ਚ, ਪੂਰੇ ਹਿੰਦੁਸਤਾਨ ਚ ਕਿਤੇ ਨਹੀਂ ਸੀ, ਰਾਸ਼ਨ ਕਾਰਡ ਬਣਾਏ ਤੇ 30 ਕਿਲੋ ਕਣਕ ਦਿੰਦੇ ਸੀ, ਨਾਲ ਛੋਲੇ ਦਿੰਦੇ ਸੀ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਚਾਹ ਪੱਤੀ ਖੰਡ ਘਿਓ ਦੇ ਦੂੰ। ਲੋਕਾਂ ਨੇ ਸਰਕਾਰ ਬਣਾਤੀ, ਚਾਹ ਪੱਤੀ ਖੰਡ ਘਿਓ ਤੇ ਕੀ ਦੇਣਾ ਸੀ, 25% ਕਾਰਡ ਕੱਟਤੇ ਤੇ ਕਣਕ 15 ਕਿਲੋ ਕਰਤੀ। ਆ ਗਏ ਝਾੜੂ ਵਾਲੇ, ਪੰਜਾਬ ਬਚਾਵਾਂਗੇ, ਇਨਕਲਾਬ ਲਿਆਵਾਂਗੇ, ਪੰਜਾਬ ਦੀ ਹਾਲਤ ਬਦਲ ਕੇ ਰੱਖ ਦਾਂਗੇ। ਸਭ ਤੋਂ ਪਹਿਲਾ ਵਾਰ ਗਰੀਬਾਂ ਤੇ ਕੀਤਾ, 25% ਕਾਰਡ ਹੋਰ ਕੱਟਤੇ ਤੇ ਕਣਕ 5 ਕਿਲੋ ਕਰਤੀ। ਇੰਨੀ ਹੈ ਨਾ, ਉਹ 5 ਕਿਲੋ ਹੀ ਮਿਲਦੀ ਹੈ ਨਾ ਹੁਣ।
ਅੱਗੇ ਰੇਹੜਿਆਂ ਤੇ ਲੱਦ ਕੇ ਲਿਆਉਂਦੇ ਸੀ, ਹੁਣ ਹੱਥ 'ਚ ਫੜ ਕੇ ਜਾਂ ਸਾਈਕਲ ਤੇ ਲੱਦ ਕੇ ਲੈ ਆਉਂਦੇ। ਅਜੇ ਵੀ ਨਹੀਂ ਮਹਿਸੂਸ ਹੁੰਦਾ ਕਿ ਸਾਡਾ ਵਾਰਸ ਕੌਣ ਹੈ। ਸ਼ਗਨ ਸਕੀਮ, ਪੈਨਸ਼ਨ ਸਕੀਮ, ਗਰੀਬਾਂ ਵਾਸਤੇ 200 ਯੂਨਿਟ ਬਿਜਲੀ ਦਾ ਮਾਫ 1997 ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤਾ ਤੇ ਕਹਿੰਦੇ ਆ ਜੀ ਪੰਜਾਬ ਅਸੀਂ ਬਚਾਵਾਂਗੇ। ਸੋ ਇਸ ਕਰਕੇ ਤਗੜੇ ਹੋਵੋ। ਮੈਂ ਤੁਹਾਨੂੰ ਹੋਕਾ ਦੇਣ ਵਾਸਤੇ ਆਇਆ। ਜੇ ਤੁਹਾਨੂੰ ਮੇਰੇ 'ਚ ਕੋਈ ਕਮੀ ਲੱਗਦੀ ਹੈ, ਮੇਰਾ ਜੀਵਨ ਖੁੱਲੀ ਕਿਤਾਬ ਹੈ, ਖੁੱਲੀ ਕਿਤਾਬ। ਮੈਂ ਕਦੇ ਵੋਟਾਂ ਇਸ ਆਧਾਰ ਤੇ ਨਹੀਂ ਮੰਗੀਆਂ। ਮੈਂ ਪੰਥ ਪੰਜਾਬ ਦੀ ਖਾਤਰ, ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਦੀ ਖਾਤਰ 9.5 ਸਾਲ ਜੇਲ੍ਹ ਕੱਟੀ। ਬਾਦਲ ਸਾਹਿਬ ਨੇ 16 ਸਾਲ ਕੱਟੀ ਹੈ ਔਰ 3 ਸਾਲ ਮੈਂ ਐਨਐਸਏ ਕੱਟੀ ਹੈ, ਬਾਦਲ ਸਾਹਿਬ ਨੇ ਕੱਟੀ ਹੈ। ਇੱਕ ਦਿਨ ਸਾਡੇ ਉੱਤੇ ਸਾਡੇ ਇਕੱਠੀ ਲੱਗੀ ਸੀ। ਇੱਥੇ ਪਤਾ ਨਹੀਂ ਕਿੱਥੋਂ ਬਚਾ ਲਓ ਜੀ, ਕਢਾ ਲਓ ਜੀ, ਜਿਤਾ ਲਓ ਜੀ, ਮਰ ਚੱਲੇ ਜੀ, ਖਪ ਚੱਲੇ ਜੀ। ਇਹ ਨਵੀਆਂ ਖੇਡਾਂ ਕਿਉਂ? ਕਿਉਂ ਨਾ ਬੰਦੀ ਸਿੰਘਾਂ ਦਾ ਚੇਤਾ ਭੁਲਾਇਆ ਜਾ ਰਿਹਾ ਹੈ? ਮੈਂ ਦੱਸਦਾ ਹਾਂ, ਮੇਰੇ ਬਾਰੇ ਮੇਰੇ ਮਾਪਿਆਂ ਨੂੰ ਕਿ ਵਿਰਸਾ ਸਿੰਘ ਵਲਟੋਹਾ ਫੜਿਆ ਗਿਆ ਹੈ ਤੇ ਫਲਾਣੀ ਜੇਲ੍ਹ 'ਚ ਬੰਦ ਹੈ, 6 ਮਹੀਨੇ ਬਾਅਦ ਪਤਾ ਲੱਗਾ। ਮੇਰੀ ਪਹਿਲੀ ਮੁਲਾਕਾਤ ਮੇਰੀ ਮਾਂ ਦੇ ਨਾਲ 9.5 ਮਹੀਨੇ ਬਾਅਦ ਹੋਈ। ਮੇਰੇ ਤੇ ਮੇਰੇ ਪਰਿਵਾਰ ਦੇ ਉੱਤੇ ਤਸ਼ੱਦਦ ਹੋਇਆ। ਮੇਰੇ ਤੋਂ ਛੋਟਾ 17 ਸਾਲ ਦਾ ਸੀ 1984 ਚ, ਉਹਦੇ ਤੇ ਐਨਐਸਏ ਲੱਗੀ, ਜੇਲੇ ਭੇਜਿਆ ਗਿਆ ਔਰ ਥਾਣਾ ਸਾਡੇ ਘਰ ਤੋਂ ਜਿੱਡੀ ਦੂਰ ਕਾਰਾਂ ਖੜੋਤੀਆਂ ਐ, ਏਡੀ ਦੂਰ ਸਾਡੇ ਘਰ ਤੋਂ ਥਾਣਾ ਸੀ ਵਲਟੋਹਾ। ਔਰ ਮੇਰੇ ਭਰਾਵਾਂ ਨੂੰ ਚੁੱਕਣਾ, ਵੱਡੇ ਵੱਡੇ ਅਫਸਰ ਆਉਣੇ, ਥਾਣੇ ਦੇ ਵਿੱਚ ਲਾ ਕੇ ਜਾ ਕੇ ਤਸ਼ੱਦਦ ਕਰਨਾ ਤੇ ਮੇਰੇ ਭਰਾਵਾਂ ਦੀਆਂ ਚੀਕਾਂ ਜਿਹੜੀਆਂ ਮੇਰੇ ਮਾਂ ਤੇ ਬਾਪ ਨੇ ਸੁਣਨੀਆਂ। ਔਰ ਮੇਰਾ ਬਾਪ ਕਮਲਾ ਹੋ ਗਿਆ, ਕਹਿਣ ਨੂੰ ਜੀ ਨਹੀਂ ਕਰਦਾ, ਕਮਲਾ ਹੋ ਗਿਆ। ਪੁਲਿਸ ਪੁਲਿਸ ਤੇ ਮੇਰਾ ਨਾਂ ਤੇ ਮੇਰੇ ਤੋਂ ਛੋਟੇ ਦਾ ਨਾਂ ਲੈਂਦਾ ਲੈਂਦਾ ਦੁਨੀਆ ਤੋਂ ਤੁਰ ਗਿਆ। ਉਹਦੀ ਮੌਤ ਦਾ ਮੈਨੂੰ 6 ਮਹੀਨੇ ਬਾਅਦ ਪਤਾ ਲੱਗਾ। ਆਹ ਪੰਥਕ ਹੈ ਜਿਹੜੇ ਕਾਂਗਰਸ ਨੂੰ ਵੋਟਾਂ ਪਾਉਂਦੇ ਐ ਤੇ ਕਹਿੰਦੇ ਅਸੀਂ ਪੰਥਕ ਐ, ਝਾੜੂ ਵਾਲਿਆਂ ਨੂੰ ਵੋਟਾਂ ਪਾਉਂਦੇ ਐ, ਕਹਿੰਦੇ ਪੰਥਕ ਐ। ਐਨਐਸਏ ਝਾੜੂ ਵਾਲਿਆਂ ਲਾਈ, ਡਿਬਰੂਗੜ੍ਹ ਝਾੜੂ ਵਾਲਿਆਂ ਭੇਜਿਆ। ਪਤਾ ਨਹੀਂ ਇਹਦੇ ਪਿੱਛੇ ਵੀ ਕੀ ਸਾਜ਼ਿਸ਼ ਹੈ, ਇਹਦੇ ਪਿੱਛੇ ਵੀ ਕੀ ਖੇਡ ਹੈ। ਉਹਨਾਂ ਦਾ ਨਾਂ ਕਦੇ ਲੈਂਦੇ? ਕਾਂਗਰਸ ਪਾਰਟੀ ਨੇ ਸਭ ਤੋਂ ਵੱਡਾ ਸਿੱਖਾਂ ਦੇ ਉੱਤੇ, ਪੰਥ ਦੇ ਉੱਤੇ, ਪੰਜਾਬ ਦੇ ਉੱਤੇ ਹਮਲਾ ਕੀਤਾ, ਕਦੇ ਉਹਨਾਂ ਵਿਰੁੱਧ ਬੋਲਦੇ? ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਿੱਖੀ ਦਾ ਨੁਕਸਾਨ ਕੀਤਾ, ਪੰਜਾਬ ਦਾ ਨੁਕਸਾਨ ਕੀਤਾ, ਕਿਸਾਨੀ ਦੇ ਉੱਤੇ ਹਮਲਾ ਕੀਤਾ, ਕਦੀ ਉਹਨਾਂ ਵਿਰੁੱਧ ਬੋਲਦੇ? ਕੇਵਲ ਤੇ ਕੇਵਲ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ, ਐ ਸੋਸ਼ਲ ਮੀਡੀਆ ਭਰਿਆ ਹੁੰਦਾ ਤੇ ਜਾਂ ਸ਼੍ਰੋਮਣੀ ਅਕਾਲੀ ਦਲ। ਇਹਨਾਂ ਪੰਥਕਾਂ ਨੇ ਹੁਣ ਪੰਥ ਦੇ ਨਾਂ ਤੇ ਠੱਗੀ ਨਹੀਂ ਜੇ ਵੱਜਣ ਦੇਣੀ, ਹੁਣ ਪੰਜਾਬ ਦੇ ਨਾਂ ਤੇ ਠੱਗੀ ਨਹੀਂ ਵੱਜਣ ਦੇਣੀ। ਸੁਚੇਤ ਹੋ ਜਾਓ, ਪਿੰਡਾਂ 'ਚ ਹੋਕਾ ਦਿਓ ਕਿ ਇਹ ਠੱਗੀ ਜੇ, ਇਹਦੇ ਪਿੱਛੇ ਆਰਐਸਐਸ, ਭਾਰਤੀ ਜਨਤਾ ਪਾਰਟੀ, ਕੇਂਦਰ ਦੀਆਂ ਏਜੰਸੀਆਂ ਜੇ, ਬਚ ਜੋ। ਤੁਹਾਨੂੰ ਹੋਕਾ ਦੇਣ ਵਾਸਤੇ ਆਇਆ ਜੀਰੇ ਵਾਲਿਓ, ਤੁਹਾਡਾ ਪੰਥਕ ਹਲਕਾ ਹੈ, ਪੰਥਕ। ਪਤਾ ਨਹੀਂ ਆ ਵਿਚਾਰਾ।